ਬਾਬੂ ਰਜਬ ਅਲੀ ਜੀ ਦੀ ਕਵਿਤਾ ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਪੰਜ ਦਰਿਆ ਇਸ ਦੇਸ਼ ਦੇ, ਤਾਈਓਂ ਕਹਿਣ ਪੰਜਾਬ। ਰਾਵੀ, ਸਤਲੁਜ, ਬਿਆਸ ਜੀ, ਜੇਹਲਮ ਅਤੇ ਚਨਾਬ। ਲਿਖੇ ਮੁਲਕਾਂ ਦੇ ਗੁਣ ਗੁਣੀਆਂ, ਸਾਰੀ ਫਿਰ ਤੁਰ ਵੇਖੀ ਦੁਨੀਆਂ। ਕੁੱਲ ਜੱਗ ਦੀਆਂ ਕਰੀਆਂ ਸੈਰਾਂ, ਇੱਕ ਨਜ਼ਮ ਬਣਾਉਣੀ ਸ਼ਾਇਰਾਂ। ਜੀਭ ਕੁਤਰੇ ਲਫ਼ਜ਼ ਪੰਜਾਬੀ ਦੇ, ਸਾਕੀ ਨਸ਼ਾ ਜਿਹਾ ਚੜ੍ਹਾ ਦੇ ਉਤਰੇ ਨਾ। ਲਾ ਮੁਖ ਨੂੰ ਜਾਮ ਸ਼ਰਾਬੀ ਦੇ। ਜੁਆਨ ਸੋਹਣੇ ਸ਼ਾਮ ਫਰਾਂਸੋਂ, ਗੋਲ ਗਰਦਨ ਕੰਚ ਗਲਾਸੋਂ। ਸ਼ੇਰਾਂ ਵਰਗੇ ਉੱਭਰੇ ਸੀਨੇ, ਚਿਹਰੇ ਝਗਰੇ ਨੈਣ ਨਗੀਨੇ। ਐਸਾ ਗੱਭਰੂ ਜੱਗ ਵਿੱਚ ਹੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਢਲੇ ਬਰਫ਼ ਹਿਮਾਲੇ ਪਰਬਤ, ਜਲ ਮੀਠਾ ਖੰਡ ਦਾ ਸ਼ਰਬਤ। ਪੰਜ ਨਦੀਆਂ ਮਾਰਨ ਲਹਿਰਾਂ, ਹੈੱਡ ਬੰਨ੍ਹ ਕੇ ਕੱਢ ਲਈਆਂ ਨਹਿਰਾਂ। ਛੱਡ ਵਾਟਰ ਮੈਨਰ ਭਰਮੇ ਦੇ, ਵੇਖ ਚਾਅ ਜਿਹੇ ਚੜ੍ਹਨ ਕਿਸਾਨਾਂ ਨੂੰ, ਖੇਤ ਖਿੜ ਖਿੜ ਹੱਸਦੇ ਨਰਮੇ ਦੇ। ਹਰੀ ਚਰੀਆਂ ਦੀ ਹਰਿਆਵਲ, ਕਿਤੇ ਲਹਿ ਲਹਿ ਕਰਦੇ ਚਾਵਲ। ਰਲ ਗੁੱਡਣੇ ਜਾਣ ਕਮਾਦੀ, ਮੁੰਡਿਆਂ ਰੱਜ ਰੱਜ ਚੂਰੀ ਖਾਧੀ। ਦੀਂਹਦਾ ਘਿਓ ਨਾਲ ਲਿਬੜਿਆ ਪੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਬੜੀ ਰੌਣਕ ਖੇਤਰ ਅਗਲੇ, ਟਾਹਲੀ ਪੁਰ ਬੋਲਣ ਬਗਲੇ। ਹਲ ਵਾਹੁੰਦੇ ਫਿਰਨ ਟਰੈਕਟਰ, ਜਿਵੇਂ ਐਕਟਿੰਗ ਕਰਦੇ ਐਕਟਰ। ਬਲਡੋਜ਼ਰ ਫਿਰਦੇ ਕਮਲੇ ਜਿਹੇ, ਦਿਲ ਖਿੱਚਦੇ ਲੰਘਦਿਆਂ ਰਾਹੀਆਂ ਦੇ, ਟਿਊਬਵੈੱਲ ਪਰ ਫੁੱਲ ਦੇ ਗਮਲੇ ਜਿਹੇ। ਕਿਤੇ ਕੇਤਕੀਆਂ ਤੇ ਗੇਂਦੇ, ਕਿਤੇ ਸ਼ੋਸ਼ਨ ਖੁਸ਼ਬੂ ਦਿੰਦੇ। ਥਾਂ ਥਾਂ ਤੇ ਬਿਜਲੀਆਂ ਬਲੀਆਂ, ਲਾ ਰੀਝਾਂ ਗੁੰਦਲਾਂ ਕਲੀਆਂ। ਕਿਸੇ ਐਸਾ ਹਾਰ ਪਰੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਗੋਭੀ ਮਟਰ ਟਮਾਟਰਾਂ ਗਾਜਰ, ਜਿੱਥੇ ਰੇਤ ਮਤੀਰੇ ਬਾਜਰ। ਕਣਕਾਂ ਦੀਆਂ ਗਿੱਠ ਗਿੱਠ ਬੱਲੀਆਂ, ਮੱਕੀਆਂ ਦੇ ਕੁਛੜੀਂ ਛੱਲੀਆਂ। ਛਣਕ ਕੰਗਣ ਛਣਕਣ ਟਾਟਾਂ ਦੇ, ਕਰੇ ਸਰਸੋਂ ਝਰਮਲ ਝਰਮਲ ਜੀ। ਫੁੱਲ ਟਹਿਕਣ ਸਬਜ਼ ਪਲਾਟਾਂ ਦੇ। ਬੋਹੜ ਪੌਣ ਵਗੀ ਤੋਂ ਸ਼ੂਕਣ, ਪਿੱਪਲਾਂ ਪਰ ਕੋਇਲਾਂ ਕੂਕਣ। ਬਾਗਾਂ ਵਿੱਚ ਅੰਬੀਆਂ ਰਸੀਆਂ, ਖਾ ਤੋਤਾ ਮੈਨਾ ਹਸੀਆਂ। ਬੋਲ ਬੁਲਬੁਲ ਵਰਗਾ ਮੋਹਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਲੋਕ ਧਰਮੀ ਦਾਤੇ ਦਾਨੇ, ਵੰਡ ਦੇਵਣ ਭਰੇ ਖਜ਼ਾਨੇ। ਨੂੰਹ ਰਾਣੀ ਤੇ ਧੀ ਮੇਲਣ, ਨਿੱਤ ਦੌਲਤ ਦੇ ਵਿੱਚ ਖੇਲਣ। ਲੜ ਉੱਡਦੇ ਰੰਗਲੇ ਸਾਲੂ ਦੇ, ਜਾਣ ਪੈਲਾਂ ਪਾਉਂਦੀਆਂ ਮੋਰਨੀਆਂ। ਪੱਤੇ ਢੋਵਣ ਕੰਤ ਰਸਾਲੂ ਦੇ। ਮਾਰ ਬੜ੍ਹਕਾਂ ਵਿਹੜੇ ਵੜਕਣ, ਗਲ ਵਿੱਚ ਘੁੰਗਰਾਲਾਂ ਖੜਕਣ। ਥਣ ਬੱਗੀਆਂ ਦੇ ਚੜ੍ਹ ਲੈਂਦੇ, ਉਸ ਮੱਝ ਨੂੰ ਮੱਝ ਨਾ ਕਹਿੰਦੇ, ਜਿਸ ਮੱਝ ਨੇ ਭਰਤਾ ਦੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਰੰਗ ਲਾਲ ਕਮਾਣਾ ਅੱਬਰੂ, ਮੱਲ ਰੁਸਤਮ ਵਰਗੇ ਗੱਭਰੂ। ਕਰ ਵਰਜਿਸ਼ ਦੇਹਾਂ ਰੱਖੀਆਂ, ਹੀਰੇ ਹਰਨ ਵਰਗੀਆਂ ਅੱਖੀਆਂ। ਕੱਦ ਸਰੂਆਂ ਵਰਗੇ ਜਵਾਨਾਂ ਦੇ, ਹੰਸਾਂ ਦੇ ਵਰਗੀਆਂ ਤੋਰਾਂ ਜੀ। ਹੱਥ ਸੋਹੇ ਗੁਰਜ ਪਹਿਲਵਾਨਾਂ ਦੇ। ਨਿਰੇ ਘਿਓ ਵਿੱਚ ਰਿੱਝਦੇ ਸਾਲਣ, ਜਿੰਦ ਦੇ ਕੇ ਵੀ ਲੱਜ ਪਾਲਣ। ਸੱਜਣਾਂ ਦੀਆਂ ਵੰਡਦੇ ਪੀੜਾਂ, ਜਿੱਥੇ ਖੜ੍ਹਦੇ ਕਰਦੇ ਛੀੜਾਂ। ਜਿੰਦ ਵਾਰਨ ਸੀਸ ਲੁਕਾਉਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਪੈਲੀ ਵੱਧ ਕੇ ਤੇਜ਼ ਕਰੀਨੋ, ਲਾਲ ਉੱਗਦੇ ਐਸ ਜ਼ਮੀਨੋਂ। ਮੋਠ ਮੂੰਗੀ ਵਿਕਦੇ ਜੱਟ ਦੇ, ਨਾਵੇਂ ਮੂੰਗ ਮੂੰਗਫਲੀ ਦੇ ਵੱਟ ਦੇ। ਨਵੇਂ ਨੋਟ ਧਰਨ ਵਿੱਚ ਪੇਟੀ ਦੇ, ਪਾਉਂਦੇ ਸੱਠ ਸੱਠ ਤੋਲੇ ਨੌਹਾਂ ਨੂੰ, ਨਾ ਤਿਉਰ ਮਿਆਉਂਦੇ ਵੇਟੀ ਦੇ।
ਮਾਂ ਸ਼ੇਰਨੀਆਂ ਨੂੰ ਚੁੰਘਦੇ, ਲੜ ਦੁਸ਼ਮਣ ਦੇ ਸਿਰ ਡੁੰਗਦੇ। ਜ਼ੋਰਾਵਰੀਆਂ ਕਰਨ ਚੁਗੱਤੇ, ਨਾ ਹਾਰਨ ਜੈਮਲ ਫੱਤੇ। ਅਗਾਂਹ ਵਧਦੇ ਪਿਛਾਂਹ ਖੜੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਝੜ ਘਟਾ ਪਹਾੜੋਂ ਆਵਣ, ਮੁਟਿਆਰਾਂ ਤੀਆਂ ਲਾਵਣ। ਪੈਣ ਟੂਮਾਂ ਦੇ ਚਮਕਾਰੇ, ਪਾ ਪੀਂਘਾਂ ਲੈਣ ਹੁਲਾਰੇ। ਰਲ ਗਾਵਣ ਗੀਤ ਮੁਹੱਬਤਾਂ ਦੇ, ਹੁੰਡ ਵਰਨ ਮਹੀਨੇ ਸਾਵਣ ਦੇ। ਕਰ ਪਾਰ ਉਤਾਰਾ ਰੱਬ ਤਾਂ ਦੇ। ਧੀਆਂ ਅਣਖ ਸ਼ਰਮ ਨਾਲ ਭਰੀਆਂ, ਘਰੇ ਬੁਣਨ ਸਵੈਟਰ ਦਰੀਆਂ। ਕੰਨੋਂ ਪਕੜ ਗੈਰਤੀ ਚੋਰੀ, ਗਲ ਹੱਸ ਪਾ ਬੱਕਰੀ ਤੋਰੀ। ਜਾਂਦਾ ਰਾਹੀ ਪਾਂਧੀ ਖੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ। ਹੋਏ ਪਾਕ ਪਟਣ ਵਿੱਚ ਬਾਵਾ, ਗੁਰੂ ਨਾਨਕ ਜੀ ਦੇ ਛਾਵਾ। ਬਾਬੂ ਸੋਨੇ ਦਾ ਹਰਮੰਦਰ, ਹੋਵੇ ਭਜਨ ਹਮੇਸ਼ਾ ਅੰਦਰ। ਅੰਮ੍ਰਿਤਸਰ ਨਗਰੀ ਗੁਰੂਆਂ ਦੀ, ਹਟੇ ਪੱਥਰ ਦੇ ਬੁੱਤ ਪੂਜਣ ਤੋਂ, ਹੋਵੇ ਰੱਬ ਦੀ ਇਬਾਦਤ ਸ਼ੁਰੂਆਂ ਦੀ। ਲਾਏ ਸੰਤ ਮਹੰਤਾਂ ਡੇਰੇ, ਇੱਥੇ ਪੀਰ ਬਜ਼ੁਰਗ ਬਥੇਰੇ। ਰੋਹੀ ਦੁਆਬੇ ਮਾਲਵੇ ਮਾਝੇ, ਗੁਰੂ ਦਸਵੇਂ ਨੇ ਸਿੰਘ ਸਾਜੇ। ਐਸੀ ਜਾ ਸਜਦੀਆਂ ਪੱਗ ਦੀਆਂ ਚੋਣਾਂ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।